ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ, ਮੈਂ ਫਿਰ ਗਿਆ ਸਿੰਘੂ ਬਾਰਡਰ ਤੇ। ਛੱਬੀ ਜਨਵਰੀ ਦੋ ਹਜ਼ਾਰ ਇੱਕੀ ਦੀ ਕਿਸਾਨ ਟਰੈਕਟਰ ਰੈਲੀ ਜੋ ਦਿੱਲੀ ਵਿਖੇ ਹੋਈ, ਉਸ ਨਾਲ ਭਾਰਤੀ ਸਿਆਸਤ ਵਿੱਚ ਇੱਕ ਭੁਚਾਲ ਆ ਗਿਆ। ਲਾਲ ਕਿਲੇ ਦੇ ਘਟਨਾਕ੍ਰਮ ਨੇ ਗੋਦੀ ਮੀਡੀਆ ਨੂੰ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦਾ ਇੱਕ ਹੋਰ ਮੌਕਾ ਦੇ ਦਿੱਤਾ। ਗੋਦੀ ਮੀਡੀਆ ਕੁਝ ਵਧੇਰੇ ਚੀਕ ਚੀਕ ਕੇ ਕਹਿਣ ਲੱਗ ਗਿਆ ਕਿ ਦੇਖੋ ਜੀ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਇਹ ਕਿਸਾਨ ਨਹੀਂ, ਇਹ ਤਾਂ ਖਾਲਿਸਤਾਨੀ ਹਨ, ਇਹ ਤਾਂ ਦੇਸ਼ ਧਰੋਹੀ ਹਨ, ਇਹ ਤਾਂ ਮਾਓਵਾਦੀ ਹਨ, ਇਹ ਤਾਂ ਆਤੰਕਵਾਦੀ ਹਨ, ਇਹ ਤਾਂ ਪਾਕਿਸਤਾਨੀ ਹਨ। ਪਰ ਦੇਸ਼ ਦਾ ਹਰ ਸੂਝਵਾਨ ਨਾਗਰਿਕ ਜਾਣ ਰਿਹਾ ਸੀ ਕਿ ਇਹ ਗੋਦੀ ਮੀਡੀਆ ਸਰਕਾਰ ਦੇ ਤਲੂਏ ਚੱਟ ਰਿਹਾ ਹੈ, ਸਰਕਾਰੀ ਚਾਕਰੀ ਕਰ ਰਿਹਾ ਸੀ। ਲੋਕ ਜਾਣਦੇ ਸਨ ਕਿ ਲਾਲ ਕਿਲਾ, ਜਿੱਥੇ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ, ਉੱਥੇ ਉਸ ਦੇ ਭਾੜੇ ਦੇ ਟੱਟੂ ਕਿਵੇਂ ਪਹੁੰਚ ਗਏ? ਲੋਕਾਂ ਨੂੰ ਪਤਾ ਸੀ ਕਿ ਸਰਕਾਰ ਦੀ ਲਿਖੀ ਲਿਖਾਈ ਸਕ੍ਰਿਪਟ ਉੱਤੇ ਕੰਮ ਹੋ ਰਿਹਾ। ਸੋਸ਼ਲ ਮੀਡੀਏ ਤੇ ਨਾਲੋਂ ਨਾਲ ਇਹ ਸਭ ਕੁਝ ਨੰਗਾ ਹੋ ਰਿਹਾ ਸੀ। ਸਰਕਾਰ ਨੇ ਇੰਟਰਨੈਟ ਤੇ ਪਾਬੰਦੀ ਲਗਾ ਦਿੱਤੀ, ਸਿਰਫ ਆਪਣੇ ਚੈਨਲਾਂ ਨੂੰ ਹੀ ਝੂਠ ਬੋਲਣ ਤੇ ਲਗਾ ਦਿੱਤਾ। ਉਹਨਾਂ ਪੂਰਾ ਜ਼ੋਰ ਲਗਾ ਕੇ ਅੰਦੋਲਨਕਾਰੀਆਂ ਨੂੰ ਭੰਡਿਆ। ਜਿਹੜੇ ਟਰੈਕਟਰ ਸਿਰਫ ਛੱਬੀ ਜਨਵਰੀ ਦੀ ਪਰੇਡ ਲਈ ਗਏ ਸਨ, ਉਹਨਾਂ ਨੇ ਤਾਂ ਘਰ ਨੂੰ ਵਾਪਸ ਮੁੜਨਾ ਹੀ ਸੀ। ਟੀਵੀ ਐਂਕਰਾਂ ਨੇ ਆਪਣਾ ਗਲਾ ਪਾੜਨਾ ਸ਼ੁਰੂ ਕਰ ਦਿੱਤਾ। ਦੇਖੋ ਜੀ, ਕਿਸਾਨ ਅੰਦੋਲਨ ਸਮਾਪਤ ਹੋ ਗਿਆ, ਕਿਸਾਨ ਘਰਾਂ ਨੂੰ ਵਾਪਸ ਜਾ ਰਹੇ ਹਨ। ਸਰਕਾਰ ਨੇ ਧਰਨਿਆਂ ਤੇ ਬੈਠੇ ਲੋਕਾਂ ਦੀ ਬਿਜਲੀ ਕੱਟ ਦਿੱਤੀ, ਪਾਣੀ ਦੀ ਸਪਲਾਈ ਬੰਦ ਕਰ ਦਿੱਤੀ, ਇੰਟਰਨੈਟ ਬੰਦ ਕਰ ਦਿੱਤਾ, ਅਰਧ ਸੈਨਿਕ ਬਲ ਤਾਇਨਾਤ ਕਰ ਦਿੱਤੇ, ਬਾਰਡਰਾਂ ਤੇ ਕੰਡਿਆਲੀ ਤਾਰ ਲਗਾ ਦਿੱਤੀ, ਸੜਕਾਂ ਤੇ ਕਿੱਲ ਗੱਡ ਦਿੱਤੇ। ਸਰਕਾਰ ਨੇ ਆਪਣਾ ਅਸਲੀ ਚਿਹਰਾ ਹੁਣ ਦਿਖਾ ਦਿੱਤਾ ਸੀ। ਇਸ ਤਰ੍ਹਾਂ ਦੇਸ਼ ਵਿੱਚ ਖੌਫ ਦੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਿਸਾਨ ਆਗੂਆਂ ਤੇ ਕੇਸ ਦਰਜ ਕਰ ਦਿੱਤੇ ਗਏ। ਸਤਾਈ ਅਠਾਈ ਜਨਵਰੀ ਰਾਤ ਬੜੀ ਨਿਰਣਾਇਕ ਸੀ, ਜਦੋਂ ਕਿਸਾਨਾਂ ਨੂੰ ਆਪਣੇ ਧਰਨੇ ਚੁੱਕਣ ਲਈ ਹੁਕਮ ਦੇ ਦਿੱਤੇ ਗਏ। ਦਿੱਲੀ ਦੇ ਗਾਜੀਪੁਰ ਬਾਰਡਰ ਤੇ ਵੀ ਯੂਪੀ ਦੇ ਕਿਸਾਨ ਧਰਨਾ ਲਗਾ ਕੇ ਬੈਠੇ ਸਨ। ਮਰਹੂਮ ਕਿਸਾਨ ਆਗੂ ਮਹਿੰਦਰ ਸਿੰਘ ਟਿਕੈਤ ਦੇ ਬੇਟੇ ਰਕੇਸ਼ ਟਿਕੈਤ ਤੇ ਨਰੇਸ਼ ਟਿਕੈਤ ਨੂੰ ਪੁਲਿਸ ਚੁੱਕਣ ਲਈ ਪਹੁੰਚ ਗਈ। ਪੁਲਿਸ ਨਾਲ ਭਾਜਪਾ ਦੇ ਨੇਤਾ ਵੀ ਸਨ, ਤਾਂ ਰਕੇਸ਼ ਟਿਕੈਤ ਨੇ ਗ੍ਰਿਫਤਾਰੀ ਦੇਣ ਤੋਂ ਨਾ ਕਰ ਦਿੱਤੀ। ਉਸਨੇ ਉਸ ਨੂੰ ਗ੍ਰਿਫਤਾਰ ਕਰਨ ਲਈ ਸਰਕਾਰ ਨੂੰ ਚੈਲੰਜ ਕੀਤਾ। ਉਸਨੇ ਕਿਸਾਨਾਂ ਨੂੰ ਧਰਨੇ ਤੇ ਆਉਣ ਲਈ ਆਵਾਜ਼ ਮਾਰੀ। ਰਾਤੋਂ ਰਾਤ ਪੰਜਾਹ ਹਜ਼ਾਰ ਕਿਸਾਨ ਗਾਜੀਪੁਰ ਬਾਰਡਰ ਤੇ ਪਹੁੰਚ ਗਏ। ਸਰਕਾਰ ਦੇ ਮਨਸੂਬੇ ਸਭ ਫੇਲ ਹੋ ਗਏ। ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਵੀ ਕਿਸਾਨਾਂ ਨੇ ਨੈੱਟ ਦੇ ਪਾਬੰਦੀਸ਼ੁਦਾ ਘੇਰੇ ਤੋਂ ਬਾਹਰ ਜਾ ਕੇ ਦੇਸ਼ ਨੂੰ ਅਸਲੀ ਹਾਲਤਾਂ ਤੋਂ ਜਾਣੂ ਕਰਵਾਇਆ। ਸਿੰਘੂ ਕੁੰਡਲੀ ਬਾਰਡਰ ਤੇ ਡਾਕਟਰ ਅੰਬੇਡਕਰ ਯਾਦਗਾਰੀ ਲਾਇਬ੍ਰੇਰੀ ਕੇ ਐਫ ਸੀ ਟਾਵਰ ਦੇ ਨਜ਼ਦੀਕ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਜਥੇਬੰਦੀ, ਜਿਸ ਦਾ ਨਾਮ ਡਾਕਟਰ ਅੰਬੇਡਕਰ ਸਟੂਡੈਂਟ ਐਸੋਸੀਏਸ਼ਨ ਵੱਲੋਂ ਲਗਾਈ ਲਾਇਬ੍ਰੇਰੀ ਨੂੰ ਐਡਵੋਕੇਟ ਗੁਰਦੀਪ ਸਿੰਘ ਰੌਣੀ ਸੰਭਾਲ ਰਹੇ ਸਨ। ਉਸਨੇ ਵੀ ਲਾਈਵ ਹੋ ਕੇ ਸਿੰਘੂ ਬਾਰਡਰ ਤੇ ਸਹੀ ਹਾਲਾਤਾਂ ਨੂੰ ਦੱਸਿਆ ਤੇ ਧਰਨਿਆਂ ਤੇ ਜੋਸ਼ ਖਰੋਸ਼ ਨਾਲ ਪਹੁੰਚਣ ਦੀ ਅਪੀਲ ਕੀਤੀ। ਲੋਕ ਟਰਾਲੀਆਂ ਤੇ ਗੱਡੀਆਂ ਰਾਹੀਂ ਧਰਨੇ ਵੱਲ ਫਿਰ ਜਾਣ ਲੱਗ ਪਏ। ਮੇਰਾ ਬੇਟਾ ਕੁਲਪ੍ਰੀਤ ਰਾਣਾ, ਜੋ ਪ੍ਰਗਤੀ ਕਲਾ ਕੇਂਦਰ ਲਾਂਦੜਾ ਦਾ ਪ੍ਰਮੁੱਖ ਪ੍ਰਬੰਧਕ ਹੈ ਅਤੇ ਕੈਨੇਡਾ ਵਿੱਚ ਰਹਿ ਰਿਹਾ ਹੈ, ਉਹ ਆਪਣੀ ਚਿੱਤਰਕਲਾ ਰਾਹੀਂ ਭਾਰਤ ਦੇ ਦਲਿਤ ਲੋਕਾਂ ਤੇ ਉਹਨਾਂ ਦੇ ਇਤਿਹਾਸ ਉੱਤੇ ਲਗਾਤਾਰ ਆਪਣੀਆਂ ਪੇਂਟਿੰਗਾਂ ਬਣਾ ਰਿਹਾ ਹੈ। ਉਸਨੇ ਕਿਸਾਨੀ ਅੰਦੋਲਨ ਤੇ ਵੀ ਆਪਣੀਆਂ ਕੁਝ ਪੇਂਟਿੰਗਾਂ ਬਣਾਈਆਂ ਸਨ। ਸੋਸ਼ਲ ਮੀਡੀਆ ਤੇ ਉਸਨੇ ਲੋਕਾਂ ਨਾਲ ਸਾਂਝੀਆਂ ਵੀ ਕੀਤੀਆਂ ਸਨ। ਗੁਰਦੀਪ ਸਿੰਘ ਰੌਣੀ ਜੀ ਚਾਹੁੰਦੇ ਸਨ ਕਿ ਇਹ ਪੇਂਟਿੰਗਾਂ ਡਾਕਟਰ ਅੰਬੇਡਕਰ ਯਾਦਗਾਰੀ ਲਾਇਬ੍ਰੇਰੀ ਵਿਖੇ ਵੀ ਲੱਗਣੀਆਂ ਚਾਹੀਦੀਆਂ ਹਨ। ਸੋ ਉਸਨੇ ਕੁਲਪ੍ਰੀਤ ਨਾਲ ਗੱਲ ਕੀਤੀ। ਕੁਲਪ੍ਰੀਤ ਨੇ ਮੇਰੇ ਨਾਲ ਫੋਨ ਤੇ ਗੱਲ ਕਰਕੇ ਕਿਹਾ ਕਿ ਡੈਡੀ ਜੀ, ਤੁਸੀਂ ਇਹਨਾਂ ਪੇਂਟਿੰਗਾਂ ਦੇ ਪ੍ਰਿੰਟ ਆਊਟ ਕਢਾ ਕੇ ਉੱਥੇ ਸਿੰਘੂ ਬਾਰਡਰ ਤੇ ਪਹੁੰਚਾ ਕੇ ਆਵੋ। ਸੋ ਮੈਂ ਦਸ ਚਿੱਤਰਾਂ ਦੇ ਪ੍ਰਿੰਟ ਕਢਾ ਕੇ ਢਾਈ ਬਾਈ ਤਿੰਨ ਸਾਈਜ਼ ਦੇ ਫਲੈਕਸ ਬਣਾ ਲਏ ਤੇ ਤਿੰਨ ਫਰਵਰੀ ਨੂੰ ਦਿੱਲੀ ਜਾਣ ਦਾ ਮਨ ਬਣਾ ਲਿਆ। ਸਾਡੇ ਪਿੰਡ ਲਾਂਦੜਾ ਦੇ ਗੁਆਂਢੀ ਪਿੰਡ ਪਾਲਨੌ ਤੇ ਸਿੰਘੂ ਬਾਰਡਰ ਲਈ ਹਰ ਹਫ਼ਤੇ ਬੱਸ ਜਾਇਆ ਕਰਦੀ ਸੀ। ਮੈਂ ਥਾਂਦੀ ਬੱਸ ਵਾਲੇ ਆਪਣੇ ਹਮ ਜਮਾਤੀ ਜੋਗਿੰਦਰ ਸਿੰਘ ਨੂੰ ਫੋਨ ਕੀਤਾ, ਉਹ ਫੋਨ ਨਾ ਚੱਕੇ। ਮੈਂ ਉਸ ਦੇ ਘਰ ਚਲੇ ਗਿਆ। ਉੱਥੋਂ ਪਤਾ ਲੱਗਾ ਕਿ ਬੱਸ ਇਸ ਹਫ਼ਤੇ ਨਹੀਂ ਜਾਵੇਗੀ। ਮੈਂ ਪਿੰਡ ਪਲਗਦੀਮ ਵਾਲੇ ਜੀਤਾ ਸਿੰਘ ਨੂੰ ਫੋਨ ਕੀਤਾ। ਉਸਨੇ ਕਿਹਾ ਕਿ ਸਾਡੇ ਪਿੰਡ ਦੀ ਜਥਾ ਪਾਰਟੀ ਤਾਂ ਦੋ ਫਰਵਰੀ ਨੂੰ ਰਵਾਨਾ ਹੋ ਚੁੱਕੀ ਹੈ, ਅਗਲਾ ਜਥਾ ਤਾਂ ਸੱਤ ਫਰਵਰੀ ਤੋਂ ਬਾਅਦ ਜਾਵੇਗਾ। ਆਪਣੇ ਪਿੰਡ ਦੇ ਹਰਜੀਤ ਸਿੰਘ ਨੂੰ ਫੋਨ ਕੀਤਾ। ਉਹਨਾਂ ਨੇ ਵੀ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾ ਕੇ ਅਸੀਂ ਵੀ ਸੱਤ ਫਰਵਰੀ ਤੋਂ ਬਾਅਦ ਹੀ ਜਾਣਾ ਹੈ। ਫਿਰ ਮੈਂ ਤਾਂ ਇਹ ਚਿੱਤਰ ਜ਼ਰੂਰ ਉੱਥੇ ਪਹੁੰਚਾਉਣੇ ਸਨ, ਮੇਰਾ ਜਾਣਾ ਜ਼ਰੂਰੀ ਸੀ। ਘਰ ਦੇ ਕਹਿਣ ਤੂੰ ਪ੍ਰਾਈਵੇਟ ਬੱਸ ਤੇ ਚਲਾ ਜਾ। ਮੈਂ ਕਿਹਾ ਕੋਈ ਨਹੀਂ, ਮੈਂ ਫਿਲੌਰ ਲਾਡੋਵਾਲ ਟੋਲ ਪਲਾਜ਼ੇ ਤੇ ਕੋਈ ਟਰਾਲੀ ਜਾਂ ਗੱਡੀ ਪਕੜ ਲਵਾਂਗਾ। ਮੈਂ ਤਿਆਰ ਹੋ ਕੇ ਪਿੰਡ ਦੇ ਬੱਸ ਅੱਡੇ ਤੇ ਸ਼ਾਮ ਦੇ ਛੇ ਵਜੇ ਪਹੁੰਚ ਗਿਆ।
ਉੱਥੇ ਨਰੇਸ਼ ਸਾਬੀ ਤੇ ਇੰਦਰਜੀਤ ਮਿਲ ਗਏ। ਉਹਨਾਂ ਮੈਨੂੰ ਪੁੱਛਿਆ, ਮਾਸਟਰ ਜੀ ਕਿੱਥੇ ਜਾ ਰਹੇ ਹੋ ਇਸ ਵੇਲੇ? ਮੈਂ ਉਹਨਾਂ ਨੂੰ ਆਪਣਾ ਮੰਤਵ ਦੱਸਿਆ। ਉਹਨਾਂ ਨੇ ਕਿਹਾ ਕਿ ਫਿਲੌਰ ਤੱਕ ਤਾਂ ਤੁਸੀਂ ਇਸ ਛੋਟੇ ਹਾਥੀ 'ਤੇ ਬੈਠ ਜਾਓ। ਉਹ ਛੋਟਾ ਹਾਥੀ ਪਿੰਡ ਕੋਈ ਸਮਾਨ ਛੱਡਣ ਆਇਆ ਸੀ। ਉਸ ਨੇ ਸਮਾਨ ਲਾਹ ਕੇ ਵਾਪਸ ਜਲੰਧਰ ਜਾਣਾ ਸੀ। ਸੋ ਫਿਲੌਰ ਤੱਕ ਉਹਨਾਂ ਨੇ ਮੈਨੂੰ ਉਸ ਵਿੱਚ ਬਿਠਾ ਦਿੱਤਾ। ਫਿਲੌਰ ਬੱਸ ਅੱਡੇ ਤੋਂ ਮੈਂ ਟੋਲ ਪਲਾਜ਼ੇ ਤੱਕ ਆਟੋ ਲੈ ਲਿਆ ਤੇ ਟੋਲ ਪਲਾਜ਼ਾ ਪਹੁੰਚ ਗਿਆ। ਉੱਥੇ ਲੰਗਰ ਚੱਲ ਰਿਹਾ ਸੀ। ਖੈਰ, ਮੈਂ ਤਾਂ ਘਰੋਂ ਤਾਜ਼ਾ ਤਾਜ਼ਾ ਬਣੇ ਸਰ੍ਹੋਂ ਦੇ ਸਾਗ ਨਾਲ ਮੱਕੀ ਦੀਆਂ ਰੋਟੀਆਂ ਖਾ ਕੇ ਤੁਰਿਆ ਸੀ। ਮੈਂ ਕਿਸਾਨ ਯੂਨੀਅਨ ਦੇ ਟੈਂਟ ਰੂਪੀ ਦਫ਼ਤਰ ਵਿੱਚ ਜਾ ਕੇ ਇੱਕ ਕਿਸਾਨ ਆਗੂ ਨੂੰ ਆਪਣਾ ਮਕਸਦ ਦੱਸਿਆ ਤੇ ਕਿਹਾ ਕਿ ਉਹ ਮੈਨੂੰ ਕਿਸੇ ਗੱਡੀ ਜਾਂ ਟਰਾਲੀ ਵਿੱਚ ਬਿਠਾ ਦੇਣ। ਮੈਂ ਉਸ ਨੂੰ ਆਪਣੀ ਪਹਿਚਾਣ ਦੱਸੀ। ਉਸ ਨੇ ਮੈਨੂੰ ਪਛਾਣ ਲਿਆ, ਕਿਉਂਕਿ ਅਸੀਂ ਅੱਠ ਦਸੰਬਰ ਦੇ ਭਾਰਤ ਬੰਦ ਦੌਰਾਨ ਉੱਥੇ ਆਪਣੇ ਨਾਟਕ ਕਰਕੇ ਆਏ ਸੀ। ਉਸ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਤੈਨੂੰ ਕਿਸੇ ਨਾਲ ਬਿਠਾ ਦੇਵਾਂਗਾ। ਉਸੇ ਸਮੇਂ ਮੀਂਹ ਦਾ ਮੌਸਮ ਬਣ ਗਿਆ। ਮੋਟੀਆਂ-ਮੋਟੀਆਂ ਕਣੀਆਂ ਡਿੱਗਣ ਲੱਗ ਪਈਆਂ ਸਨ। ਹਵਾ ਵੀ ਕਾਫੀ ਠੰਡੀ ਚੱਲ ਰਹੀ ਸੀ। ਠੰਡ ਤੋਂ ਬਚਣ ਲਈ ਮੈਂ ਮੋਟੇ ਕੱਪੜੇ ਪਹਿਨੇ ਹੋਏ ਸਨ, ਪਰ ਫਿਰ ਵੀ ਠੰਡੀ ਹਵਾ ਮੋਟੇ ਕੱਪੜਿਆਂ ਨੂੰ ਚੀਰ ਰਹੀ ਸੀ। ਕਿਸਾਨ ਆਗੂ ਮੇਰੇ ਨਾਲ ਉੱਠ ਕੇ ਤੁਰਨ ਲੱਗਾ ਕਿ ਉਹ ਕਿਸੇ ਨਾ ਕਿਸੇ ਨੂੰ ਮੈਨੂੰ ਦਿੱਲੀ ਲੈ ਜਾਣ ਲਈ ਕਹਿ ਸਕੇ, ਪਰ ਮੀਂਹ ਤੇ ਹਨੇਰੀ ਹੋਰ ਤੇਜ਼ ਹੋ ਗਏ। ਬਾਹਰ ਖੜ੍ਹੇ ਹੋਰ ਬੰਦੇ ਵੀ ਟੈਂਟ ਵਿੱਚ ਵੜ ਕੇ ਮੀਂਹ ਤੋਂ ਆਪਣਾ ਬਚਾਅ ਕਰਨ ਲੱਗੇ। ਮੀਂਹ ਹਨੇਰੀ ਇੰਨੀ ਤੇਜ਼ ਸੀ ਕਿ ਉਹ ਟੈਂਟਾਂ ਨੂੰ ਵੀ ਉਖਾੜਨ ਲਈ ਯਤਨ ਕਰ ਰਹੇ ਸੀ। ਅਸੀਂ ਸਾਰੇ ਟੈਂਟ ਨੂੰ ਕਦੇ ਕਿੱਧਰੋਂ ਸੰਭਾਲਦੇ, ਕਦੇ ਕਿੱਧਰੋਂ ਸੰਭਾਲਦੇ। ਅੱਧਾ ਪੌਣਾ ਘੰਟਾ ਜ਼ੋਰਦਾਰ ਮੀਂਹ ਪਿਆ। ਮੌਸਮ ਹੋਰ ਠੰਡਾ ਹੋ ਗਿਆ। ਮੀਂਹ ਹਟਿਆ ਤੇ ਅਸੀਂ ਟੈਂਟ ਤੋਂ ਬਾਹਰ ਆਏ। ਅੰਮ੍ਰਿਤਸਰ ਤੇ ਤਰਨ ਤਾਰਨ ਵੱਲੋਂ ਆਇਆ ਟਰੈਕਟਰ ਟਰਾਲੀਆਂ ਦਾ ਕਾ ਕਾਫਲਾ ਮੀਂਹ ਕਾਰਨ ਉੱਥੇ ਰੁਕ ਚੁੱਕਾ ਸੀ। ਕੁਝ ਸਵਾਰੀਆਂ ਗਰਮਾ ਗਰਮ ਦਾਲ ਫੁਲਕੇ ਅਤੇ ਗਰਮ ਗਰਮ ਚਾਹ ਦਾ ਲੰਗਰ ਵੀ ਛਕ ਰਹੀਆਂ ਸਨ। ਉਹ ਕਿਸਾਨ ਆਗੂ ਮੈਨੂੰ ਨਾਲ ਲੈ ਕੇ ਕੱਲੀ ਕੱਲੀ ਟਰਾਲੀ ਕੋਲ ਗਿਆ ਤੇ ਕਿਹਾ ਕਿ ਆਪਣੇ ਨਾਲ ਇੱਕ ਬੰਦਾ ਹੋਰ ਬਿਠਾ ਲਵੋ, ਪਰ ਕਿਸੇ ਨੇ ਵੀ ਉਸ ਦੀ ਗੱਲ ਨਾ ਮੰਨੀ। ਬਸ ਕੋਈ ਨਾ ਕੋਈ ਗੱਲ ਬਣਾ ਦੇਣ ਕਿ ਜੀ ਸਾਡੇ ਕੋਲ ਤਾਂ ਥਾਂ ਹੀ ਨਹੀਂ, ਕੋਈ ਕਹੇ ਕਿ ਸਾਡੇ ਕੋਲ ਤਾਂ ਆਪਣੇ ਬੰਦੇ ਪੂਰੇ ਆ, ਕੋਈ ਕਹੇ ਕਿ ਅਸੀਂ ਤਾਂ ਬਾਟੇ ਕਿਤੇ ਰੁਕ ਜਾਣਾ। ਕਿਸਾਨ ਆਗੂ ਨੂੰ ਨਿਰਾਸ਼ਤਾ ਹੋਈ ਕਿ ਕੋਈ ਵੀ ਉਸ ਦੀ ਗੱਲ ਨਹੀਂ ਸੀ ਮੰਨ ਰਿਹਾ। ਇਹ ਉਸ ਦਾ ਵੀ ਘਾਟਾ ਸੀ। ਉੱਪਰੋਂ ਮੈਂ ਕਲੀਨ ਸ਼ੇਵਡ ਬੰਦਾ ਸੀ। ਮੈਂ ਵੀ ਦਾੜ੍ਹਾ ਛੱਡਿਆ ਹੁੰਦਾ, ਪੱਗ ਬੰਨ੍ਹੀ ਹੁੰਦੀ, ਸ਼ਾਇਦ ਉਹ ਮੈਨੂੰ ਬਿਠਾ ਲੈਂਦੇ, ਪਰ ਮੈਂ ਸ਼ਕਲੋਂ ਸੂਰਤੋਂ ਉਹਨਾਂ ਵਰਗਾ ਨਹੀਂ ਸੀ। ਬਗਾਨੇ ਬੰਦੇ ਦੇ ਹੁੰਦਿਆਂ ਉਹ ਆਪਸ ਵਿੱਚ ਖੁੱਲ੍ਹ ਕੇ ਗੱਲਾਂ ਨਹੀਂ ਕਰ ਸਕਦੇ ਸੀ।
ਪਿਛਲੀ ਵਾਰੀ ਜਦੋਂ ਮੈਂ ਤੇ ਅੰਮ੍ਰਿਤਾ ਨੇ ਹਾਥਰਸ ਜਾਣ ਲਈ ਸਿੰਘੂ ਬਾਰਡਰ ਰਾਹੀਂ ਹੋ ਕੇ ਜਾਣ ਲਈ ਫਿਲੌਰ ਤੋਂ ਬਟਾਲੇ ਵੱਲ ਦੀ ਇੱਕ ਟਰਾਲੀ ਵਿੱਚ ਬੈਠ ਗਏ ਸੀ, ਤਾਂ ਉਸ ਟਰਾਲੀ ਵਾਲਿਆਂ ਨੂੰ ਇਹ ਸਮੱਸਿਆ ਆਈ ਸੀ। ਉਹ ਜੱਟ ਭਾਸ਼ਾ ਦਾ ਇਸਤੇਮਾਲ ਕਰਨ ਲਈ ਆਪਣੇ ਆਪ ਨੂੰ ਬੜੀ ਮੁਸ਼ਕਲ ਨਾਲ ਕਾਬੂ ਕਰ ਰਹੇ ਸਨ। ਸ਼ਰਾਬ ਦੇ ਠੇਕਿਆਂ ਤੇ ਟਰਾਲੀ ਨੂੰ ਰੋਕ-ਰੋਕ ਕੇ ਉਹਨਾਂ ਨੂੰ ਚੋਰੀ-ਚੋਰੀ ਸ਼ਰਾਬ ਪੀਣੀ ਪੈ ਰਹੀ ਸੀ। ਮੇਰੇ ਨਾਲ ਬੇਟੀ ਹੋਣ ਕਰਕੇ ਉਹ ਖੁੱਲ੍ਹ ਕੇ ਨਹੀਂ ਸੀ ਵਿਚਰ ਰਹੇ। ਇੱਥੇ ਵੀ ਸ਼ਾਇਦ ਇਹ ਕਿਸੇ ਸਮੱਸਿਆ ਤੋਂ ਡਰੇ ਸਾਨੂੰ ਜਵਾਬ ਦੇ ਰਹੇ ਸਨ। ਲਗਾਤਾਰ ਬੇਨਤੀਆਂ ਕਰਨ ਤੋਂ ਬਾਅਦ ਨਿਰਾਸ਼ ਹੋਇਆ ਕਿਸਾਨ ਆਗੂ ਵਾਪਸ ਟੈਂਟ ਵਿੱਚ ਇਹ ਕਹਿੰਦਿਆਂ ਚਲੇ ਗਿਆ ਕਿ ਇਹ ਮਝੈਲ ਨਹੀਂ ਕਿਸੇ ਦੀ ਮੰਨਦੇ, ਦੁਆਬੇ ਵਾਲਿਆਂ ਨੂੰ ਜਿੱਦਾਂ ਕਹੀਏ ਮੰਨ ਲੈਂਦੇ ਆ। ਮੈਂ ਦੋ ਘੰਟੇ ਸਰੀਰ ਨੂੰ ਚੀਰਮੀ ਠੰਡੀ ਹਵਾ ਵਿੱਚ ਖੜ੍ਹਾ ਕਦੇ ਕਿਸੇ ਟਰਾਲੀ ਵੱਲ ਜਾ ਰਿਹਾ ਸੀ, ਕਦੇ ਕਿਸੇ ਵੱਲ। ਕੋਈ ਵੀ ਮੈਨੂੰ ਬਿਠਾਉਣ ਲਈ ਤਿਆਰ ਨਹੀਂ ਸੀ। ਘਰੋਂ ਮੈਨੂੰ ਫੋਨ ਆ ਰਹੇ ਸੀ ਕਿ ਜੇ ਕੁਝ ਨਹੀਂ ਮਿਲਦਾ ਤਾਂ ਤੂੰ ਘਰ ਵਾਪਸ ਆ ਜਾ, ਸਵੇਰ ਨੂੰ ਚਲੇ ਜਾਈਂ। ਰਾਤ ਦੇ ਸਾਢੇ ਦਸ ਵੱਜ ਗਏ ਸਨ। ਹੁਣ ਵਾਪਸ ਮੁੜਨਾ ਵੀ ਮੁਸ਼ਕਲ ਸੀ। ਮੈਂ ਉੱਥੇ ਸੜਕ 'ਤੇ ਖੜ੍ਹਾ ਸੋਚ ਰਿਹਾ ਸੀ, ਇਹਨਾਂ ਲੋਕਾਂ ਕੋਲ ਟਰੈਕਟਰ ਟਰਾਲੀਆਂ ਦੀ ਆਰਥਿਕ ਤਾਕਤ ਹੈ, ਮੈਂ ਬੇਜ਼ਮੀਨਾ ਹਾਂ, ਸ਼ਕਤੀਹੀਣ ਹਾਂ, ਆਰਥਿਕ ਤਾਕਤਵਰ ਨਹੀਂ ਹਾਂ। ਜਦੋਂ ਇਹਨਾਂ ਨੂੰ ਇਸ ਤਾਕਤ ਦੀ ਇੰਨੀ ਹਉਮੈ ਹੈ ਤਾਂ ਫਿਰ ਮੋਦੀ ਕੋਲ ਤਾਂ ਪ੍ਰਧਾਨ ਮੰਤਰੀ ਵਾਲੀ ਅਥਾਹ ਤਾਕਤ ਹੈ, ਉਸ ਕੋਲ ਤਾਂ ਇਹਨਾਂ ਤੋਂ ਵੀ ਵੱਡੀ ਹਉਮੈ ਹੈ। ਜਦ ਛੋਟੀ ਹਉਮੈ ਵਾਲੇ ਮੇਰੀ ਬੇਨਤੀ ਨਹੀਂ ਮੰਨ ਰਹੇ ਤਾਂ ਵੱਡੀ ਹਉਮੈ ਵਾਲੇ ਸਾਹਮਣੇ ਇਹ ਤੁੱਛ ਕਿਸਾਨ ਕੀ ਹੈਸੀਅਤ ਰੱਖਦੇ ਹਨ? ਮੈਂ ਸੋਚਿਆ ਕਿ ਇਹ ਰੌਲਾ ਹੀ ਹਉਮੈ ਦਾ ਹੈ, ਹੰਕਾਰ ਦਾ ਹੈ, ਮਨੁੱਖ ਇਸ ਦਾ ਸ਼ਿਕਾਰ ਹੋ ਗਿਆ ਹੈ। ਗੁਰੂ ਬਾਣੀ ਨੇ ਸਾਨੂੰ ਹਰ ਕਿਸਮ ਦੀ ਹਉਮੈ ਤੋਂ ਮੁਕਤ ਹੋਣ ਲਈ ਕਿਹਾ ਹੈ, ਪਰ ਅਸੀਂ ਗੁਰੂ ਬਾਣੀ ਦੀ ਮੰਨ ਕਿੱਥੋਂ ਰਹੇ ਹਾਂ? ਫਿਰ ਇੱਕ ਭਲਾ ਪੁਰਸ਼ ਟਰੱਕ ਵਾਲਾ ਉੱਥੇ ਲੰਗਰ ਤੇ ਚਾਹ ਪੀਣ ਲਈ ਰੁਕ ਗਿਆ। ਮੈਂ ਉਸ ਨੂੰ ਜਾ ਕੇ ਬੇਨਤੀ ਕੀਤੀ। ਉਸਨੇ ਕਿਹਾ ਕਿ ਅਸੀਂ ਧੁਰ ਸਿੰਘੂ ਬਾਰਡਰ ਤੱਕ ਨਹੀਂ ਜਾਣਾ, ਅਸੀਂ ਤੈਨੂੰ ਨੇੜੇ ਤੇੜੇ ਜ਼ਰੂਰ ਪਹੁੰਚਾ ਸਕਦੇ ਹਾਂ। ਉਹ ਰੋਪੜ ਵੱਲ ਦਾ ਸੀ ਅਤੇ ਗੱਡੀ ਬਟਾਲੇ ਵਾਲਿਆਂ ਦੀ ਚਲਾਉਂਦਾ ਸੀ। ਟਰੱਕ ਵਿੱਚ ਡਰਾਈਵਰ ਤੇ ਕਲੀਨਰ ਭਾਵ ਕਲੀਨਰ ਦੋਵੇਂ ਸਨ। ਲੇਲੈਂਡ ਗੱਡੀ ਹੋਣ ਕਰਕੇ ਅੱਗੇ ਬੈਠਣ ਤੇ ਸੌਣ ਦਾ ਵੀ ਪ੍ਰਬੰਧ ਸੀ। ਉਹਨਾਂ ਮੈਨੂੰ ਕਿਹਾ, ਤੁਸੀਂ ਲੇਟ ਕੇ ਰੈਸਟ ਕਰੋ। ਮੈਂ ਲੇਟ ਗਿਆ। ਮੀਂਹ ਤੇ ਠੰਡੀ ਹਵਾ ਦਾ ਭੰਨਿਆ ਹੋਣ ਕਰਕੇ ਗੱਡੀ ਅੰਦਰੋਂ ਨਿੱਘੀ ਹੋਣ ਦੇ ਮੈਨੂੰ ਨੀਂਦ ਆ ਗਈ। ਉਹਨਾਂ ਸਵੇਰੇ ਪੰਜ ਵਜੇ ਕੁਰੂਕਸ਼ੇਤਰ ਵਿਖੇ ਹਰਿਆਣਵੀਆਂ ਦੁਆਰਾ ਲਗਾਏ ਲੰਗਰ ਤੇ ਲਾਹ ਦਿੱਤਾ ਤੇ ਕਿਹਾ ਕਿ ਹੁਣ ਅਸੀਂ ਇੱਥੋਂ ਕਿਸੇ ਹੋਰ ਪਾਸੇ ਮੁੜ ਜਾਣਾ ਹੈ, ਇੱਥੇ ਲੰਗਰ ਵਾਲੇ ਤੁਹਾਨੂੰ ਕਿਸੇ ਗੱਡੀ ਵਿੱਚ ਬਿਠਾ ਦੇਣਗੇ। ਮੈਂ ਵੀ ਸੋਚਿਆ, ਚਲੋ ਮੈਨੂੰ ਇੱਥੇ ਕਿਸੇ ਨਾ ਵੀ ਬਿਠਾਇਆ ਤਾਂ ਦਿਨ ਚੜ੍ਹੇ ਮੈਂ ਬੱਸ ਲੈ ਲਵਾਂਗਾ। ਕੁਰੂਕਸ਼ੇਤਰ ਤੋਂ ਸਿੰਘੂ ਬਾਰਡਰ ਇੱਕ ਸੌ ਕਿਲੋਮੀਟਰ ਦੀ ਦੂਰੀ ਤੇ ਹੈ।
ਮੈਂ ਟਰੱਕ ਵਾਲਿਆਂ ਦਾ ਧੰਨਵਾਦ ਕੀਤਾ। ਲੰਗਰ ਵਾਲੇ ਅਜੇ ਸੁੱਤੇ ਪਏ ਸਨ, ਪਰ ਚਾਹ ਦੀ ਵੱਡੀ ਥਰਮੋਸ਼ ਤੇ ਖਾਲੀ ਗਲਾਸ ਇੱਕ ਟੇਬਲ ਤੇ ਪਏ ਹੋਏ ਸਨ। ਇੱਕ ਟਰਾਲੀ ਉੱਥੇ ਰੁਕੀ। ਉਹ ਤਰਨ ਤਾਰਨ ਵਾਲੇ ਸਨ। ਟਰੈਕਟਰ ਤੇ ਕਾਮਰੇਡਾਂ ਦੀ ਕਿਰਤੀ ਕਿਸਾਨ ਯੂਨੀਅਨ ਦਾ ਅਤੇ ਖਾਲਸਾਈ ਝੰਡਾ ਲੱਗਾ ਹੋਇਆ ਸੀ। ਮੈਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ, ਪਰ ਉਹ ਮੇਰੀ ਸੁਣਨ ਨੂੰ ਬਿਲਕੁਲ ਵੀ ਤਿਆਰ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੇਰੀ I D ਦੇਖ ਲਵੋ, ਮੇਰੀ ਤਲਾਸ਼ੀ ਲੈ ਲਵੋ, ਤੁਹਾਡੇ ਪਾਰਟੀ ਦੇ ਕਿੰਨੇ ਆਗੂਆਂ ਨਾਲ ਮੈਂ ਆਪਣੀ ਜਾਣ ਪਛਾਣ ਦੱਸਾਂ। ਉਹਨਾਂ ਨੇ ਮੇਰੀ ਕਿਸੇ ਗੱਲ ਦੀ ਦਿਲਚਸਪੀ ਨਾ ਲਈ। ਇੰਨਾ ਕਹਿ ਕੇ ਉਹਨਾਂ ਟਰਾਲੀ ਤੋਰ ਲਈ ਕਿ ਸਾਡੀ ਟਰਾਲੀ ਵਿੱਚ ਤਾਂ ਥਾਂ ਨਹੀਂ ਹੈ, ਜਦੋਂ ਕਿ ਇਹ ਉਹਨਾਂ ਦਾ ਇੱਕ ਬਹਾਨਾ ਸੀ। ਫਿਰ ਮੈਂ ਸੋਚਿਆ ਕਿ ਇਹ ਕਾਮਰੇਡ ਬਾਅਦ 'ਚ ਹਨ, ਜੱਟ ਪਹਿਲਾਂ ਹਨ। ਮੈਂ ਵਾਪਸ ਆ ਕੇ ਲੰਗਰ ਵਾਲੇ ਟੈਂਟ ਵਿੱਚ ਬੈਠ ਗਿਆ। ਮੀਂਹ ਫਿਰ ਉਤਰ ਆਇਆ। ਪਹਿਲਾਂ ਮੋਟੀ-ਮੋਟੀਆਂ ਕਣੀਆਂ ਸ਼ੁਰੂ ਹੋਈਆਂ, ਫਿਰ ਜਿਵੇਂ ਬੱਦਲਾਂ ਦੀ ਪੰਡ ਹੀ ਖੁੱਲ੍ਹ ਗਈ। ਝੱਖ ਝੱਖੜ ਨੇ ਡਸਟਬਿਨ ਵਾਲੇ ਵੱਡੇ ਵੱਡੇ ਢੋਲਾਂ ਨੂੰ ਉਲਟਾ ਦਿੱਤਾ। ਮੈਂ ਟੈਂਟ ਦੇ ਪੱਲੇ ਦੀ ਓਟ ਲੈ ਕੇ ਇੱਕ ਅੱਧ ਗਿੱਲੀ ਕੁਰਸੀ ਤੇ ਬੈਠ ਗਿਆ। ਹਨੇਰੀ ਨੇ ਬਿਜਲੀ ਦਾ ਸੰਪਰਕ ਵੀ ਕੱਟ ਦਿੱਤਾ। ਉੱਪਰੋਂ ਮੀਂਹ ਹਨੇਰੀ ਨੇ ਹਨੇਰਾ ਹੋਰ ਗੂੜ੍ਹਾ ਕਰ ਦਿੱਤਾ ਸੀ। ਕੁਝ ਟੈਂਟ ਵੀ ਉਖੜ ਗਿਆ। ਬਚਿਆ ਟੈਂਟ ਚੋ ਰਿਹਾ ਸੀ। ਮੈਂ ਚੋਂਦੇ ਪਾਣੀ ਤੋਂ ਬਚਣ ਲਈ ਆਪਣੀ ਸਥਿਤੀ ਬਾਰ-ਬਾਰ ਬਦਲ ਰਿਹਾ ਸੀ। ਆਪਣੇ ਉੱਪਰ ਡਿੱਗਦੇ ਪਾਣੀ ਨੂੰ ਰੋਕਣ ਲਈ ਆਪਣੇ ਬਚਾਅ ਵਾਸਤੇ ਕੁਝ ਇੱਧਰੋਂ ਉੱਧਰੋਂ ਲੱਭਣ ਦਾ ਯਤਨ ਕਰ ਰਿਹਾ ਸੀ। ਅਸਮਾਨੀ ਬਿਜਲੀ ਦੇ ਲਸ਼ਕੋਰੇ ਨਾਲ ਮੈਨੂੰ ਇੱਕ ਖੂੰਜੇ ਵਿੱਚ ਖਾਦ ਦੇ ਬੋਰੇ ਵਾਲੀ ਪੱਲੀ ਪਈ ਦਿਸੀ। ਮੈਂ ਇਹ ਨਹੀਂ ਦੇਖਿਆ ਕਿ ਇਹ ਸਾਫ਼ ਹੈ ਜਾਂ ਗੰਦੀ। ਮੈਂ ਇਸ ਨੂੰ ਚੁੱਕ ਕੇ ਆਪਣੇ ਉੱਪਰ ਲੈਣ ਦੀ ਕੀਤੀ ਤੇ ਫਿਰ ਉਕੜੂ ਜਿਹਾ ਹੋ ਕੇ ਬੈਠ ਗਿਆ। ਮੀਂਹ ਤੇ ਹਨੇਰੀ ਨੇ ਅੱਧਾ ਘੰਟਾ ਆਪਣਾ ਜ਼ੋਰ ਲਾ ਕੇ ਹੀ ਦਮ ਲਿਆ। ਫਿਰ ਲੰਗਰ ਦੇ ਪ੍ਰਬੰਧਕ ਵੀ ਦੂਜੇ ਟੈਂਟ ਵਿੱਚੋਂ ਉੱਠ ਪਏ ਤੇ ਉਖੜੇ ਟੈਂਟ ਨੂੰ ਠੀਕ ਕਰਨ ਲੱਗ ਪਏ। ਉਹਨਾਂ ਮੈਨੂੰ ਚਾਹ ਪੀਣ ਲਈ ਕਿਹਾ। ਖੈਰ, ਚਾਹ ਤਾਂ ਮੈਂ ਪਿਛਲੇ ਇੱਕੀ ਸਾਲਾਂ ਤੋਂ ਛੱਡ ਰੱਖੀ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਕਿਸੇ ਟਰਾਲੀ ਜਾਂ ਗੱਡੀ ਵਿੱਚ ਬਿਠਾ ਦੇਵੋ। ਖੈਰ, ਇੱਕ ਹੋਰ ਟਰੈਲੀ ਟਰਾਲੀ ਉੱਥੇ ਲੰਗਰ ਕੋਲ ਆ ਕੇ ਰੁਕ ਗਈ। ਲੰਗਰ ਵਾਲਿਆਂ ਨੇ ਉਹਨਾਂ ਨੂੰ ਮੈਨੂੰ ਬਿਠਾ ਕੇ ਲਿਜਾਣ ਲਈ ਕਿਹਾ। ਉਹ ਭਲੇ ਬੰਦੇ ਸੀ। ਪਿੰਡ ਅੱਤੋਵਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਇਸ ਟਰੈਲੀ ਵਿੱਚ ਬੰਦੇ ਵੀ ਪੰਜ ਹੀ ਸਨ। ਉਹਨਾਂ ਨੇ ਲੰਗਰ ਵਾਲਿਆਂ ਦੀ ਗੱਲ ਮੰਨ ਲਈ। ਮੈਂ ਆਪਣਾ ਆਧਾਰ ਕਾਰਡ ਦਿਖਾਉਣਾ ਚਾਹਿਆ, ਆਪਣੀ ਤਲਾਸ਼ੀ ਦੇਣੀ ਚਾਹੀ। ਉਹਨਾਂ ਕੁਝ ਵੀ ਦੇਖਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਨੇ ਮੈਨੂੰ ਆਪਣੀ ਟਰਾਲੀ ਵਿੱਚ ਬਿਠਾ ਲਿਆ। ਮੇਰੇ ਤੇ ਕੀਤੇ ਵਿਸ਼ਵਾਸ ਲਈ ਮੈਂ ਉਹਨਾਂ ਦਾ ਧੰਨਵਾਦ ਕੀਤਾ। ਉਹ ਸਾਰੇ ਨੌਜਵਾਨ ਸੀ। ਉਹ ਹੌਲੀ-ਹੌਲੀ ਮੇਰੇ ਨਾਲ ਖੁੱਲ੍ਹਣ ਲੱਗ ਪਏ। ਉਹਨਾਂ ਦੇ ਨਾਂ ਸਨ ਮਨਪ੍ਰੀਤ ਸਿੰਘ, ਹੈਪੀ ਸੇਖੋਂ, ਬਲਜੀਤ ਸਿੰਘ ਲਵਲੀ, ਮੇਜਰ ਸਿੰਘ ਚੀਮਾ। ਸਾਰੇ ਹਸਮੁਖ ਤੇ ਵਧੀਆ ਮੁੰਡੇ ਸਨ। ਟਰਾਲੀ ਵਿੱਚ ਝੋਨੇ ਦੀ ਪਰਾਲੀ ਦੀ ਮੋਟੀ ਲੇਅਰ ਭਾਵ ਤਹਿ ਵਿਛੀ ਹੋਈ ਸੀ। ਉੱਪਰ ਫੋਮ ਦੇ ਗੱਦੇ ਰੱਖੇ ਹੋਏ ਸਨ। ਫਿਰ ਵੀ ਟਰਾਲੀ ਵਿੱਚ ਹੁਜਕੇ ਲੱਗ ਰਹੇ ਸਨ।
ਜੀਟੀ ਰੋਡ ਦੀ ਹਾਲਤ ਖਸਤਾ ਸੀ। ਪੈਰ ਪੈਰ ਤੇ ਟੋਇਆਂ ਵਿੱਚ ਟਰਾਲੀ ਬੁੜਕਦੀ ਸੀ। ਮੈਂ ਦੇਖਿਆ ਸਾਰੇ ਦੇਸ਼ ਦੀਆਂ ਸੜਕਾਂ ਲਗਭਗ ਇੱਕੋ ਜਿਹੀਆਂ ਹੀ ਹਨ। ਸੜਕਾਂ ਦੀ ਲੁੱਕ ਬਜਰੀ ਜ਼ਿਆਦਾਤਰ ਠੇਕੇਦਾਰਾਂ ਅਤੇ ਮੰਤਰੀਆਂ ਸ਼ੰਤਰੀਆਂ ਦੇ ਢਿੱਡੀਂ ਵੜ ਜਾਂਦੀ ਹੈ ਤੇ ਆਮ ਲੋਕ ਸੜਕਾਂ ਉੱਤੇ ਹੁਜਕੇ ਖਾਂਦੇ ਆਪਣੀ ਜ਼ਿੰਦਗੀ ਬਤੀਤ ਕਰਦੇ ਰਹਿੰਦੇ ਹਨ। ਪਿਛਲੀ ਵਾਰੀ ਜਿਹੜੀ ਬਟਾਲੇ ਵਾਲੀ ਟਰਾਲੀ ਵਿੱਚ ਅਸੀਂ ਆਏ ਸੀ, ਉਸ ਵਿੱਚ ਤਾਂ ਪਰਾਲੀ ਦੀ ਤਹਿ ਵੀ ਮੋਟੀ ਨਹੀਂ ਸੀ। ਉਸ ਟਰਾਲੀ ਨੇ ਤਾਂ ਸਾਡੀਆਂ ਬੱਖੀਆਂ ਹੀ ਖੋਲ੍ਹ ਦਿੱਤੀਆਂ ਸਨ। ਜਦੋਂ ਕੋਈ ਉੱਚਾ ਨੀਵਾਂ ਜਾਂ ਟੋਆ ਆਉਂਦਾ ਸੀ ਜਾਂ ਬਣਿਆ ਓਵਰ ਬ੍ਰਿਜ ਆਉਂਦਾ ਸੀ, ਤਾਂ ਉਸ ਵਿੱਚ ਆਉਂਦੇ ਗਾਡਰਾਂ ਉੱਪਰ ਟਰਾਲੀ ਟੱਪਦੀ ਸੀ। ਅਸੀਂ ਵਿੱਚ ਬੈਠੇ ਫੁੱਟ ਫੁੱਟ ਉੱਪਰ ਨੂੰ ਬੁੜਕਦੇ ਸੀ। ਉਸ ਵਿੱਚ ਬੈਠੇ ਬਜ਼ੁਰਗਾਂ ਦੀ ਹਾਲਤ ਤਾਂ ਹੋਰ ਵੀ ਮਾੜੀ ਸੀ। ਪੁਲਾਂ ਵਿੱਚ ਪਾਏ ਗਾਡਰ ਅਗਰ ਟੇਢੇ ਹੋਣ ਤਾਂ ਦੋਨੋਂ ਟਾਇਰ ਬਰਾਬਰ ਗਾਡਰ ਉੱਤੇ ਨਾ ਚੜ੍ਹਨ ਕਰਕੇ ਹੁਜਕਾ ਇੰਨਾ ਜ਼ਿਆਦਾ ਨਹੀਂ ਲੱਗ ਸਕਦਾ। ਪਰ ਇੰਜੀਨੀਅਰ ਏਸੀ ਰੂਮਾਂ ਵਿੱਚ ਬੈਠ ਕੇ ਨਕਸ਼ਾਬੰਦੀ ਕਰਦੇ ਹਨ। ਲੋਕਾਂ ਨੂੰ ਕੀ ਸਮੱਸਿਆ ਆਉਂਦੀ ਹੈ, ਉਹ ਕੀ ਜਾਣਨ। ਬਜ਼ੁਰਗ ਕਹਿ ਰਹੇ ਸਨ ਕਿ ਵਾਪਸੀ ਤੇ ਅਸੀਂ ਟਰਾਲੀ ਵਿੱਚ ਬੈਠ ਕੇ ਨਹੀਂ ਆਵਾਂਗੇ। ਅੱਜ ਵਾਲੀ ਟਰਾਲੀ ਵੀ ਟੱਪ ਰਹੀ ਸੀ, ਪਰ ਉਸ ਟਰਾਲੀ ਨਾਲੋਂ ਹੁਜਕੇ ਘੱਟ ਲੱਗ ਰਹੇ ਸਨ। ਇਹ ਕਿਹੜਾ ਕੋਈ ਯੂਰਪ ਦੀ ਸੜਕ ਸੀ ਕਿ ਵਿੱਚ ਪਿਆ ਪਾਣੀ ਜਾਂ ਕਿਸੇ ਤਰਲ ਪਦਾਰਥ ਦਾ ਗਲਾਸ ਬਾਹਰ ਨਹੀਂ ਡੁੱਲੇ ਡੁੱਲਦਾ। ਇਹ ਤਾਂ ਭਾਰਤ ਦੇਸ਼ ਦੀਆਂ ਸੜਕਾਂ ਹਨ। ਅਗਰ ਤੁਸੀਂ ਗੱਡੀ ਦੇ ਮੂਹਰੇ ਕੈਬਨ ਵਿੱਚ ਦਹੀਂ ਕਿਸੇ ਬਰਤਨ ਵਿੱਚ ਪਾ ਕੇ ਜਲੰਧਰੋਂ ਤੁਰ ਪਓ ਤਾਂ ਦਿੱਲੀ ਤੱਕ ਪਹੁੰਚਦਿਆਂ ਉਹ ਆਪੇ ਰਿੜਕ ਹੋ ਜਾਵੇਗਾ। ਸੌ ਕਿਲੋਮੀਟਰ ਦਾ ਸਫ਼ਰ ਹੌਲੀ ਹੌਲੀ ਮੁੱਕਦਾ ਜਾ ਰਿਹਾ ਸੀ। ਟਰਾਲੀ ਅੰਦਰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਸੀ। ਫੋਨ ਚਾਰਜ ਕਰਨ ਲਈ ਸਵਿੱਚ ਲੱਗੇ ਹੋਏ ਸਨ। ਟਾਈਮ ਪਾਸ ਕਰਨ ਲਈ ਨੌਜਵਾਨ ਕਦੇ ਵੀਡੀਓਜ਼ ਦੇਖਣ ਲੱਗ ਪੈਂਦੇ ਸਨ ਤੇ ਕਦੇ ਤਾਸ਼ ਖੇਡਣ ਲੱਗ ਪੈਂਦੇ ਸਨ। ਮੇਰੀ ਨਾ ਤਾਂ ਤਾਸ਼ ਵਿੱਚ ਦਿਲਚਸਪੀ ਸੀ ਤੇ ਨਾ ਹੀ ਫੋਨ ਵਿੱਚ। ਮੈਂ ਤਾਂ ਰਾਤ ਅਤੇ ਸਵੇਰ ਦੇ ਮੀਂਹ ਦਾ ਝੰਬਿਆ ਛੇਤੀ ਛੇਤੀ ਆਪਣੇ ਟਿਕਾਣੇ ਤੇ ਪਹੁੰਚਣਾ ਚਾਹੁੰਦਾ ਸੀ। ਮੈਂ ਟਰਾਲੀ ਦੇ ਪਿੱਛੇ ਲੇਟਿਆ ਜਾਂ ਬੈਠਾ ਸੜਕ ਕਿਨਾਰੇ ਬਣੀਆਂ ਪਿੱਛੇ ਨੂੰ ਭੱਜਦੀਆਂ ਬਿਲਡਿੰਗਾਂ, ਢਾਬਿਆਂ, ਖੇਤਾਂ, ਦਰੱਖਤਾਂ ਅਤੇ ਰੈਸਟੋਰੈਂਟਾਂ ਨੂੰ ਦੇਖ ਰਿਹਾ ਸੀ। ਇੱਕ ਢਾਬੇ ਤੇ ਉਹਨਾਂ ਪਰੌਂਠੇ ਖਾਣ ਲਈ ਟਰਾਲੀ ਨੂੰ ਰੋਕ ਲਿਆ। ਮੈਨੂੰ ਵੀ ਉਹਨਾਂ ਪਰੌਂਠੇ ਖਾਣ ਦਾ ਸੱਦਾ ਦਿੱਤਾ। ਮੇਰੀਆਂ ਤਲੀਆਂ ਚੀਜ਼ਾਂ ਖਾਣੀਆਂ ਬੰਦ ਹੋਣ ਕਰਕੇ ਮੈਂ ਉਹਨਾਂ ਨੂੰ ਨਾ ਕਰ ਦਿੱਤੀ। ਮੈਂ ਸ਼ਾਮ ਦੀ ਘਰ ਦੀ ਰੋਟੀ ਖਾਧੀ ਹੋਈ ਸੀ। ਭੁੱਖ ਭਾਵੇਂ ਥੋੜ੍ਹੀ ਨੂੰ ਵੀ ਚਮਕ ਰਹੀ ਸੀ, ਪਰ ਮੈਂ ਚਾਹੁੰਦਾ ਸੀ ਕਿ ਕਿਸੇ ਲੰਗਰ ਤੇ ਜਾ ਕੇ ਰੁਕਦੇ ਤਾਂ ਉੱਥੇ ਸਾਦੀ ਰੋਟੀ ਖਾਂਦੇ। ਉਹ ਸਾਰੇ ਢਾਬੇ ਅੰਦਰ ਵੜ ਗਏ। ਮੈਂ ਸੋਚਿਆ ਕਿ ਮੈਨੂੰ ਫਰੈਸ਼ ਵਗੈਰਾ ਹੋ ਜਾਣਾ ਚਾਹੀਦਾ। ਮੈਂ ਟੋਇਲਟ ਗਿਆ, ਬੁਰਸ਼ ਕਰਕੇ ਮੈਂ ਮੂੰਹ ਹੱਥ ਧੋ ਕੇ ਥੋੜ੍ਹਾ ਤਾਜ਼ਾ ਦਮ ਹੋ ਗਿਆ। ਟਰਾਲੀ ਮੁੜ ਤੁਰ ਪਈ। ਸਿੰਘੂ ਬਾਰਡਰ ਆਉਣ ਵਿੱਚ ਨਹੀਂ ਸੀ ਆ ਰਿਹਾ। ਦੁਪਹਿਰਾ ਹੋ ਗਿਆ ਸੀ। ਨੌਜਵਾਨਾਂ ਪਰੌਂਠੇ ਛਕ ਲਏ ਸਨ।
ਫਿਰ ਉਹਨਾਂ ਨੇ ਕਿਸੇ ਲੰਗਰ ਤੇ ਟਰਾਲੀ ਨਾ ਰੋਕੀ। ਸਿਰਫ ਇੱਕ ਵਾਰ ਉਹਨਾਂ ਸੰਗਤਰੇ ਲੈਣ ਲਈ ਸੜਕ ਕਿਨਾਰੇ ਰੇਹੜੀ ਕੋਲ ਟਰਾਲੀ ਰੋਕੀ। ਉਹਨਾਂ ਦੋ ਕਿਲੋ ਸੰਗਤਰੇ ਲਏ। ਇੱਕ ਸੰਗਤਰਾ ਉਹਨਾਂ ਮੈਨੂੰ ਵੀ ਦਿੱਤਾ। ਉਸ ਨਾਲ ਢਿੱਡ ਨੂੰ ਥੋੜ੍ਹਾ ਤਰਾਸ ਹੋਇਆ। ਟਰਾਲੀ ਹੌਲੀ ਹੌਲੀ ਚੱਲਦੀ ਗਈ। ਫਿਰ ਸੜਕ ਕਿਨਾਰੇ ਤਰਪਾਲਾਂ ਪਾਈਆਂ ਟਰਾਲੀਆਂ ਦਿਸਣ ਲੱਗ ਪਈਆਂ। ਖੜ੍ਹੀਆਂ ਟਰਾਲੀਆਂ ਦੀ ਗਿਣਤੀ ਵੱਧਦੀ ਜਾ ਰਹੀ ਸੀ। ਟਰਾਲੀਆਂ ਪਿੰਡਾਂ ਵਿੱਚ ਆਉਂਦੇ ਗੱਡੀ ਘਾਟਿਆਂ ਦੀਆਂ ਪਾਈਆਂ ਛਾਉਣੀਆਂ ਵਾਂਗ ਦ੍ਰਿਸ਼ ਸਿਰਜ ਰਹੀਆਂ ਸਨ। ਇਹ ਦ੍ਰਿਸ਼ ਲਗਾਤਾਰ ਵੱਧਦਾ ਜਾ ਰਿਹਾ ਸੀ। ਸੜਕ ਦੇ ਦੋਹੀਂ ਪਾਸੇ ਮੇਲਾ ਲੱਗਿਆ ਹੋਇਆ ਪ੍ਰਤੀਤ ਹੋ ਰਿਹਾ ਸੀ। ਸੜਕ 'ਤੇ ਵੀ ਪੈਰ ਪੈਰ 'ਤੇ ਭੀੜ ਵੱਧਦੀ ਜਾ ਰਹੀ ਸੀ। ਥਾਂ ਥਾਂ 'ਤੇ ਲੰਗਰ ਲੱਗੇ ਹੋਏ ਸਨ। ਸਪੀਕਰਾਂ ਉੱਤੇ ਲੰਗਰ ਛਕਣ ਤੇ ਦੇ ਸੱਦੇ ਮਿਲ ਰਹੇ ਸਨ। ਸਾਡੀ ਟਰਾਲੀ ਹੌਲੀ ਹੌਲੀ ਆਪਣੀ ਥਾਂ ਬਣਾਉਂਦੀ ਅੱਗੇ ਵੱਧਦੀ ਜਾ ਰਹੀ ਸੀ। ਟਰਾਲੀ ਨੂੰ ਖੜ੍ਹਿਆਂ ਕਰਨ ਲਈ ਥਾਂ ਲੱਭੀ ਜਾ ਰਹੀ ਸੀ। ਮਸੀਂ ਜਾ ਕੇ ਕਿਤੇ ਥਾਂ ਲੱਭੀ। ਲੰਬੇ ਸਫ਼ਰ ਤੋਂ ਬਾਅਦ ਟਿਕਾਣੇ ਪਹੁੰਚਣ ਕਰਕੇ ਸਾਰਿਆਂ ਦੇ ਚਿਹਰਿਆਂ 'ਤੇ ਪ੍ਰਸੰਨਤਾ ਦਿਖਾਈ ਦੇਣ ਲੱਗੀ। ਮੈਂ ਉਤਰਿਆ ਤੇ ਨੌਜਵਾਨਾਂ ਦਾ ਧੰਨਵਾਦ ਕੀਤਾ। ਫਿਰ ਮੈਂ ਡਾਕਟਰ ਅੰਬੇਡਕਰ ਲਾਇਬ੍ਰੇਰੀ ਨੂੰ ਚੱਲ ਪਿਆ। ਟਰਾਲੀ ਉੱਥੋਂ ਕਾਫੀ ਪਿੱਛੇ ਖੜ੍ਹੀ ਕਰ ਦਿੱਤੀ ਗਈ ਸੀ। ਮੈਂ ਜਲਦੀ ਜਲਦੀ ਪੈਦਲ ਚੱਲ ਪਿਆ। ਸਾਢੇ ਤਿੰਨ ਵਜੇ ਮੈਂ ਲਾਇਬ੍ਰੇਰੀ ਦੇ ਮੂਹਰੇ ਸੀ। ਮੈਂ ਐਡਵੋਕੇਟ ਗੁਰਦੀਪ ਸਿੰਘ ਰੌਣੀ ਨੂੰ ਜਾ ਕੇ ਜੈ ਭੀਮ ਬੁਲਾਈ। ਉਹ ਮੈਨੂੰ ਹੀ ਉਡੀਕ ਰਿਹਾ ਸੀ। ਮੈਂ ਪਾਣੀ ਪੀਤਾ ਤੇ ਥੋੜ੍ਹੀ ਰੈਸਟ ਤੋਂ ਬਾਅਦ ਲੰਗਰ ਵੱਲ ਨੂੰ ਚੱਲ ਪਿਆ। ਧੰਨਵਾਦ।